ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਸਾਰੇ ਮਿਕਸ ਵੈਰਾਈਟੀ ਦੇ ਸੂਟ ਨੇ। ਸੂਟ ਬਹੁਤ ਸੋਹਣੇ ਸੂਟ ਹੈ। ਵੀਡੀਓ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਸੌ ਪਰਸੈਂਟ Pure Cotton ਹੈ ਜੀ, ਵਿਰਾਸਤ ਬ੍ਰਾਂਡ ਦਾ ਸੂਟ ਆ। ਨੈਕ ਦੇ ਉੱਪਰ ਕਢਾਈ ਚੈੱਕ ਕਰ ਲਓ ਜਰਾ, ਖੂਬਸੂਰਤ ਕਢਾਈ ਆ। ਔਰ ਇਹਦੇ ਨਾਲ ਤੁਹਾਨੂੰ ਮੈਂ ਬਾਟਮ ਦਿਖਾਊਂਗਾ ਜੀ, Pure Cotton ਦੀ ਉਹ ਬਾਟਮ ਮਿਲੂਗੀ ਜੀ। ਆ ਲਓ, ਪ੍ਰਿੰਟਡ ਮਿਲੂਗੀ ਜੀ Pure Cotton ਦੀ ਬਾਟਮ। ਖੂਬਸੂਰਤ ਸੂਟ ਨੇ, ਇਸ ਤੋਂ ਸਸਤੇ ਤੁਹਾਨੂੰ ਕੋਈ ਵੀ ਸੂਟ ਨਹੀਂ ਦੇ ਸਕਦਾ Pure Cotton ਦੇ, ਇੰਨੀ ਮੇਰੀ ਗਾਰੰਟੀ ਆ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਸੌ ਪਰਸੈਂਟ Pure Cotton ਦਾ ਹੀ ਦੁਪੱਟਾ। ਲੋਕੀ Pure Cotton ਕਹਿ ਕੇ ਨਾ ਮਿਕਸ ਦੇਈ ਜਾਂਦੇ ਨੇ, Pure Cotton ਕਿਹਾ ਤਾਂ ਮੈਂ Pure Cotton ਹੀ ਮਿਲੂਗੀ। ਬ੍ਰਾਂਡ ਵੀ ਚੈੱਕ ਕਰੋ, ਵਿਰਾਸਤ ਬ੍ਰਾਂਡ ਦਾ ਸੂਟ ਆ। ਇਹ ਚ ਕਲਰ ਮਿਲੂਗਾ ਜੀ, ਇੱਕ ਤੁਹਾਨੂੰ ਕਲਰ ਮਿਲੂਗਾ ਜੀ ਇਹਦੇ ਚ ਮਸਟਰਡ ਸ਼ੇਡ ਹੈ ਜੀ, ਔਰ ਇੱਕ ਸ਼ੇਡ ਮਿਲੂਗਾ ਜੀ ਇਹਦੇ ਚ ਹੌਟ ਪਿੰਕ ਜਿਹਾ ਸ਼ੇਡ ਆ, ਖੂਬਸੂਰਤ ਸ਼ੇਡ ਹੈ ਜੀ। ਬਹੁਤ ਸੋਹਣੇ ਪੀਸ ਨੇ, ਤਿੰਨ ਕਲਰ ਨੇ, ਤਿੰਨੇ ਹੀ ਕਲਰ ਜ਼ਬਰਦਸਤ ਨੇ ਜੀ। ਨੈਕਸਟ ਡਿਜ਼ਾਈਨ ਦੇਖੋ, ਕਿਆ ਬਾਤ ਹੈ। ਨੈਕ ਦੇ ਉੱਪਰ ਵਰਕ ਦੇਖੋ ਕੀਤਾ ਹੋਇਆ, ਖੂਬਸੂਰਤ ਪ੍ਰਿੰਟਿੰਗ ਹੈ ਜੀ, pure hundred percent cotton. Brand check ਕਰ ਲਓ, ਉੱਪਰ ਲੱਗਿਆ ਹੋਇਆ ਜੀ, ਵਿਰਾਸਤ ਬ੍ਰਾਂਡ ਦੇ ਸੂਟ ਨੇ। ਔਰ ਪ੍ਰਿੰਟਡ ਹੀ ਮਿਲੂਗੀ ਜੀ ਤੁਹਾਨੂੰ ਇਹਦੇ ਨਾਲ ਬਾਟਮ। ਬਾਟਮ ਦੇਖੋ ਕਿੱਡੀ ਸ਼ਾਨਦਾਰ ਹੈ, ਔਰ ਦੁਪੱਟਾ ਵੀ ਇੰਨਾ ਹੀ ਖੂਬਸੂਰਤ, ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ। ਹਾਂ, ਕਈ ਕਸਟਮਰ ਨੇ ਪੁੱਛਦੇ ਜੀ ਲੰਬਾਈ ਦੱਸ ਦਿਆ ਕਰੋ ਸੂਟ ਦੀ ਕਿੰਨੀ ਆ। ਤਰਤਾਲੀ ਚੁਤਾਲੀ ਇੰਚ ਸ਼ਰਟ ਦੀ ਲੈਂਥ ਰਹੂਗੀ, ਢਾਈ ਮੀਟਰ ਬਾਟਮ ਰਹੂਗੀ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਛੋਟਾ ਦੁਪੱਟਾ ਨਹੀਂ ਰਹੂਗਾ। Pure Cotton ਦਾ ਹੀ ਦੁਪੱਟਾ। ਇਹਦੇ ਵਿੱਚ ਕਲਰ ਤੁਹਾਨੂੰ ਮਿਲਣਗੇ ਜੀ ਤਿੰਨ, ਚਾਰ ਸੌਰੀ। ਆ ਲਓ ਜੀ, ਇੱਕ ਮਸਟਰਡ ਕਲਰ ਹੈ ਜੀ, ਇੱਕ ਇਹਦੇ ਵਿੱਚ ਡਾਰਕ ਸੀ ਗ੍ਰੀਨ ਕਲਰ ਹੈ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਆ ਇੱਕ ਇਹਦੇ ਵਿੱਚ ਪਰਪਲ ਜਿਹਾ ਸ਼ੇਡ ਆ, ਬਹੁਤ ਵਧੀਆ ਨਵਾਂ ਸ਼ੇਡ ਆਇਆ, ਪੀਸ ਚੈੱਕ ਕਰੋ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਨੈਕਸਟ ਡਿਜ਼ਾਈਨ ਦੇਖੋ ਜੀ, ਖੂਬਸੂਰਤ ਪੀਸ ਆ, ਪੀਸ ਚੈੱਕ ਕਰੋ ਜੀ। ਵੀ ਨੈਕ ਬਣਿਆ ਹੋਇਆ ਜੀ, ਪੀਸ ਚੈੱਕ ਕਰੋ ਕਿੱਡਾ ਸ਼ਾਨਦਾਰ ਪੀਸ ਆ। ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਆ, ਫਰੋਜ਼ੀ ਕਲਰ ਦਾ ਪੀਸ ਆ ਔਰ ਪ੍ਰਿੰਟਡ ਹੀ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ ਬਾਟਮ। ਇਹਦੇ 'ਚ ਵੀ ਚਾਰ ਕਲਰ ਆਏ ਨੇ, ਚਾਰੇ ਕਲਰ ਮੈਂ ਤੁਹਾਨੂੰ ਖੋਲ ਕੇ ਦਿਖਾਊਂਗਾ। ਖੂਬਸੂਰਤ ਪੀਸ ਹੈ, ਇਹ ਗਰਮੀਆਂ ਦੇ ਤੋਹਫੇ ਨੇ ਜੀ ਇਹ, ਇਹਦੇ 'ਚ ਗਰਮੀ ਨਹੀਂ ਲੱਗਦੀ। Pure Cotton ਕਹੂੰਗਾ ਨਾ ਤਾਂ Pure Cotton ਦੇ ਸੂਟ ਦਊਂਗਾ, ਦੂਜੇ ਮਿਕਸ ਨਹੀਂ ਹੋਣਗੇ। ਦੁਪੱਟਾ ਦੇਖੋ, ਪੂਰਾ ਲੰਬਾ ਚੌੜਾ ਦੁਪੱਟਾ। ਕਲਰ ਚੈੱਕ ਕਰੋ ਜੀ, ਇੱਕ ਇਹਦੇ 'ਚ ਔਰੇਂਜ ਟਾਈਪ ਕਲਰ ਹੈ ਜੀ, ਲਾਈਟ ਔਰੇਂਜ ਹੈ, ਹੌਟ ਪਿੰਕ ਸ਼ੇਡ ਮਿਲੂਗਾ ਜੀ, ਤੇ ਇੱਕ ਇਹਦੇ ਵਿੱਚ ਨਾ ਯੈਲੋ ਕਲਰ ਮਿਲੂਗਾ। ਕਿਆ ਬਾਤ ਹੈ, ਕਲਰ ਦੇਖੋ, ਚਾਰੇ ਕਲਰ ਜ਼ਬਰਦਸਤ ਨੇ, ਕੋਈ ਕਲਰ ਛੱਡਣ ਵਾਲਾ ਨਹੀਂ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਆ ਗਿਆ ਜੀ, ਬਾਟਕਾ ਪ੍ਰਿੰਟ ਹੈ ਜੀ ਇਹ। ਨੈਕ ਦੇ ਉੱਪਰ ਦੇਖੋ ਖੂਬਸੂਰਤ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ, ਬਹੁਤ ਵਧੀਆ ਪੀਸ ਨੇ ਜੀ। ਆ ਲਓ ਜੀ, ਇਹਦੇ ਨਾਲ ਪ੍ਰਿੰਟਡ ਹੀ ਮਿਲੂਗੀ ਜੀ ਬਾਟਮ। ਦੁਪੱਟਾ ਦਿਖਾਊਂਗਾ ਤੁਹਾਨੂੰ, ਖੂਬਸੂਰਤ ਦੁਪੱਟਾ ਜੀ।
ਕਿਆ ਬਾਤ ਹੈ! ਦੁਪੱਟਾ ਵੀ ਲੰਬਾ ਚੌੜਾ ਮਿਲੂਗਾ ਤੁਹਾਨੂੰ, ਕੋਈ ਛੋਟਾ ਦੁਪੱਟਾ ਨਹੀਂ ਮਿਲੂਗਾ ਜੀ। ਕਲਰ ਇਹਦੇ ਚ ਆਏ ਨੇ ਜੀ ਤਿੰਨ, ਤਿੰਨੇ ਹੀ ਕਲਰ ਜ਼ਬਰਦਸਤ ਨੇ। ਆਹ ਲਓ, ਕਲਰ ਦੇਖੋ ਇਹਦੇ ਚ। ਇੱਕ ਕਲਰ ਮਿਲੂਗਾ ਜੀ, ਮਹਿੰਦੀ ਟੋਨ ਦੇ ਉੱਪਰ ਕਲਰ ਆ। ਇੱਕ ਕਲਰ ਮਿਲੂਗਾ ਜੀ, ਫਾਲਸਾ ਜਿਹਾ ਕਲਰ ਆ, ਬਹੁਤ ਵਧੀਆ ਰੰਗ ਆ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਨੈਕਸਟ ਆਰਟੀਕਲ ਦਿਖਾਊਂਗਾ। ਇਹ ਵੀ Pure Cotton ਹੈ ਜੀ। ਨੈਕ ਲਾਈਨ ਦੇ ਉੱਪਰ ਦੇਖੋ ਕਢਾਈ ਕਿੱਡੀ ਸ਼ਾਨਦਾਰ ਆ। ਪੂਰੀ ਲੈਂਥ ਦਾ ਸੂਟ ਆ, ਸਤਾਈ ਅਠਤਾਲੀ ਇੰਚ ਲੰਬਾਈ ਬਣੂਗੀ ਇਹਦੀ। ਖੂਬਸੂਰਤ ਪੀਸ ਹੈ ਔਰ ਪ੍ਰਿੰਟਡ ਹੀ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ ਬਾਟਮ। ਖੂਬਸੂਰਤ ਪੀਸ, ਕਿਆ ਬਾਤ ਹੈ! ਔਰ ਨਾਲ ਦੁਪੱਟਾ ਮਿਲੂਗਾ ਜੀ, ਪੂਰਾ ਲੰਬਾ ਚੌੜਾ ਦੁਪੱਟਾ। Pure Cotton ਦਾ ਸੂਟ ਹੈ ਜੀ, Pure Cotton ਦਾ ਹੀ ਮਿਲੂਗਾ ਦੁਪੱਟਾ। ਰੇਂਜ ਰਹੂਗੀ ਸਿਰਫ ਔਰ ਸਿਰਫ ਸੱਤ ਸੌ ਤੇ ਪੰਜਾਹ ਰੁਪਏ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਨਾਲ ਇਹਦੇ ਨਾ ਆ ਦੇਖੋ ਕਰੋਸ਼ੀਏ ਦਾ ਕੰਮ ਕੀਤਾ ਹੋਇਆ ਜੀ ਸਾਈਡ ਦੇ ਉੱਪਰ ਦੁਪੱਟੇ ਦੇ ਉੱਪਰ। ਖੂਬਸੂਰਤ ਪੀਸ ਹੈ। ਇੱਕ ਇਹਦੇ ਵਿੱਚ ਕਲਰ ਮਿਲੂਗਾ ਜੀ ਤੁਹਾਨੂੰ, ਹੌਟ ਪਿੰਕ ਸ਼ੇਡ ਹੈ ਜੀ, ਡਾਰਕ ਪਿੰਕ ਕਲਰ ਆ। ਤੇ ਇੱਕ ਕਲਰ ਮਿਲੂਗਾ ਜੀ ਤੁਹਾਨੂੰ ਇਹਦੇ ਚ, ਗ੍ਰੇ ਕਲਰ ਮਿਲੂਗਾ। ਖੂਬਸੂਰਤ ਪੀਸ ਹੈ। ਰੇਂਜ ਰਹੂਗੀ ਸੱਤ ਸੌ ਪੰਜਾਹ ਰੁਪਏ। ਇੱਕ ਡਿਜ਼ਾਈਨ ਅਲੱਗ ਹੈ ਜੀ, ਪ੍ਰਿੰਟਿੰਗ ਅਲੱਗ ਹੈ, ਬਾਕੀ ਸਾਰਾ ਕੱਪੜਾ ਸੇਮ ਰਹੂਗਾ। ਇਹ ਤੁਹਾਨੂੰ ਮਿਲੂਗਾ ਜੀ ਸਿਰਫ ਸੱਤ ਸੌ ਪੰਜਾਹ ਰੁਪਏ। ਆਲ ਓਵਰ ਇੰਡੀਆ ਕੋਰੀਅਰ ਰਹੂਗਾ ਮੇਰਾ ਫ੍ਰੀ, ਕੋਈ ਐਕਸਟਰਾ ਚਾਰਜ ਨਹੀਂ। ਨੈਕਸਟ ਆਰਟੀਕਲ ਆ ਲਓ ਜੀ, ਪੀਸ ਚੈੱਕ ਕਰੋ ਜੀ, ਸਿੰਗਲ ਪੀਸ ਹੈ ਜੀ। Pure cambric cotton black colour ਦਾ ਪੀਸ ਹੈ। ਨੈਕਲਾਈਨ ਚੈੱਕ ਕਰੋ ਜਰਾ, ਐਮਬ੍ਰੋਇਡਰੀ ਕੀਤੀ ਹੋਈ ਹੈ ਜੀ। ਘੇਰੇ ਦੇ ਉੱਪਰ ਵੀ ਐਮਬ੍ਰੋਇਡਰੀ ਹੈ ਜੀ, ਖੂਬਸੂਰਤ ਐਮਬ੍ਰੋਇਡਰੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ। ਘੇਰੇ ਦੇ ਉੱਪਰ ਵੀ ਨਾਲ ਤੁਹਾਨੂੰ ਐਮਬ੍ਰੋਇਡਰੀ ਮਿਲੂਗੀ ਜੀ। ਬਲੈਕ ਕਲਰ ਦੇ ਵਿੱਚ ਬਰੀਕ ਬਰੀਕ ਬੂਟੀ ਬਣੀ ਹੋਈ ਆ। ਪਲੇਨ ਮਿਲੂਗੀ ਕਾਟਨ ਦੀ ਬਾਟਮ ਤੇ ਨਾਲ ਦੁਪੱਟਾ ਚੈੱਕ ਕਰੋ ਜੀ, ਖੂਬਸੂਰਤ ਫੁੱਲ ਪਿਓਰ ਦਾ ਦੁਪੱਟਾ ਜੀ, ਕੋਈ ਮਿਕਸਿੰਗ ਵਾਲਾ ਦੁਪੱਟਾ ਨਹੀਂ। ਪਿਓਰ ਕਹੂੰਗਾ, ਪਿਓਰ ਦਾ ਹੀ ਦੁਪੱਟਾ ਮਿਲੂਗਾ ਜੀ, ਪਿਓਰ ਸ਼ਿਫੋਨ ਦਾ ਦੁਪੱਟਾ। ਦੁਪੱਟਾ ਚੈੱਕ ਕਰੋ, ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਹੈਂਡ ਵਰਕ ਵਾਲਾ ਸੂਟ ਆ ਗਿਆ ਜੀ, pure cambric cotton. Piece check ਕਰੋ ਜਰਾ, ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਖੂਬਸੂਰਤ ਪੀਸ ਹੈ। ਕਿਆ ਬਾਤ ਹੈ! ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਬਰਾਊਨਿਸ਼ ਕਲਰ ਦੀ ਬਾਟਮ ਹੈ, ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਖੂਬਸੂਰਤ ਪੀਸ ਜੀ, ਕਿਆ ਬਾਤ ਹੈ! ਇਹਦੇ ਚ ਕਲਰ ਮਿਲੂਗਾ ਜੀ। ਕਾ ਦੇਖੋ, ਬਲੈਕ ਕਲਰ ਦੀ ਬਾਟਮ ਹੈ ਜੀ ਇਹਦੇ ਨਾਲ। ਤਿੰਨ ਕਲਰ ਨੇ, ਤਿੰਨੇ ਹੀ ਕਲਰ ਜ਼ਬਰਦਸਤ ਨੇ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਮਿਲੂਗੀ ਜੀ ਬਰਾਊਨ ਕਲਰ ਦੀ ਬਾਟਮ ਮਿਲੂਗੀ। ਪ੍ਰਿੰਟਿੰਗ ਜ਼ਬਰਦਸਤ ਪ੍ਰਿੰਟਿੰਗ ਹੈ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਖੂਬਸੂਰਤ ਪੀਸ। ਆ ਲਓ ਜੀ, ਸਾਊਥ ਕਾਟਨ ਆ ਗਈ ਜੀ। ਇਹ ਵੀ ਪਿਓਰ ਹੰਡਰਡ ਪਰਸੈਂਟ ਕਾਟਨ ਹੈ ਜੀ। ਨੈਕ ਦੇ ਉੱਪਰ ਪੈਚ ਵਰਕ ਦਾ ਕੰਮ ਕੀਤਾ, ਇਹ ਨਾਲ ਉੱਪਰ ਕਢਾਈ ਕੀਤੀ ਹੋਈ ਆ। ਪਿਓਰ ਸਾਊਥ ਕਾਟਨ ਹੈ ਜੀ, ਹੰਡਰਡ ਪਰਸੈਂਟ Pure Cotton, ਜਿਹਨੂੰ ਆਪਾਂ ਸਾਊਥ ਕਾਟਨ ਕਹਿੰਦੇ ਆ ਨਾ। ਸਾਊਥ ਕਾਟਨ ਦੀ ਉਹ ਮਿਲੂਗੀ ਜੀ ਬਾਟਮ, ਨਾਲ ਬਾਟਮ ਦੇ ਉੱਪਰ ਵੀ ਤੁਹਾਨੂੰ ਨਾਲ ਕਢਾਈ ਮਿਲੂਗੀ ਜੀ ਇਹਦੇ। ਖੂਬਸੂਰਤ ਪੀਸ ਹੈ ਔਰ ਮਸਲੀਨ ਦਾ ਮਿਲੂਗਾ ਜੀ ਦੁਪੱਟਾ।
ਦੁਪੱਟੇ ਦੇ ਉੱਪਰ ਵੀ ਨਾਲ ਵਾਟਰ ਸੁਕੈਂਸੀ ਦਾ ਵਰਕ ਕੀਤਾ ਹੋਇਆ, ਖੂਬਸੂਰਤ ਪੀਸ ਹੈ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਇੱਕ ਪੀਸ ਰਹਿ ਗਿਆ ਜੀ, ਬਲੈਕ ਐਂਡ ਵਾਈਟ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਕੋਰੀਅਰ ਤੁਹਾਨੂੰ ਕੋਈ ਪੈਸਾ ਨਹੀਂ ਜੀ, all over India courier free ਹੈ ਜੀ। ਨੈਕ ਦੇ ਉੱਪਰ ਐਮਬ੍ਰੋਇਡਰੀ ਚੈੱਕ ਕਰੋ ਜਰਾ, ਮਿਹਰ ਬ੍ਰਾਂਡ ਦਾ ਪੀਸ ਹੈ, ਖੂਬਸੂਰਤ ਪੀਸ, ਸਿੰਗਲ ਪੀਸ ਹੈ। ਪੀਸ ਹੈ ਮਹਿੰਗੇ ਸੀਗੇ ਜੀ, ਸਿਰਫ ਅੱਠ ਸੌ ਪਚਾਨਵੇਂ ਰੁਪਏ। ਨਾਲ ਕਾਟਨ ਦੀ ਮਿਲੂਗੀ ਜੀ ਬਾਟਮ, ਇਹ ਵੀ ਸਾਊਥ ਕਾਟਨ ਦਾ ਪੀਸ ਹੈ। ਔਰ ਨਾਲ ਦੁਪੱਟਾ ਦੇਖੋ, ਕਢਾਈ ਵਾਲਾ ਦੁਪੱਟਾ ਮਿਲੂਗਾ ਜੀ। ਸਿੰਗਲ ਹੀ ਪੀਸ ਹੈ ਜੀ, ਅੱਠ ਸੌ ਪਚਾਨਵੇਂ ਰੁਪਏ। ਕਿਆ ਬਾਤ ਹੈ, ਕਢਾਈ ਚੈੱਕ ਕਰੋ ਦੁਪੱਟੇ ਦੇ ਉੱਪਰ, ਨਾਲ ਬੱਬਲ ਵੀ ਬਣੇ ਹੋਏ ਨੇ ਦੁਪੱਟੇ ਦੇ ਉੱਪਰ, ਖੂਬਸੂਰਤ ਪੀਸ ਹੈ। ਨੈਕਸਟ ਆਰਟੀਕਲ ਦਿਖਾਊਂਗਾ। ਨੈਕਸਟ ਡਿਜ਼ਾਈਨ ਦੇਖੋ ਜੀ, ਵਿਸਕੋਸ ਮਸਲੀਨ ਹੈ ਜੀ। ਨਾਲ ਦੇਖੋ ਕਢਾਈ, ਕਿੱਡੀ ਸ਼ਾਨਦਾਰ ਕਢਾਈ ਕੀਤੀ ਹੋਈ ਆ। ਪਿਓਰ ਵਿਸਕੋਸ ਮਸਲੀਨ ਦਾ ਪੀਸ ਆ, ਬਹੁਤ ਵਧੀਆ, ਸਾਰੀ ਦੀ ਸਾਰੀ ਕਢਾਈ ਹੈ ਜੀ। ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ ਜੀ ਇਹਦੇ ਨਾਲ। ਔਰ ਤੁਹਾਨੂੰ ਬਾਟਮ ਵੀ ਮਿਲੂਗੀ ਜੀ, ਰਿਓਨ ਦੀ ਮਿਲੂਗੀ ਬਾਟਮ ਤੇ ਵਿਸਕੋਸ ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਰੇਟ ਰਹੂਗਾ ਇੱਕ ਹਜ਼ਾਰ ਤੇ ਪਚਾਨਵੇਂ ਰੁਪਏ ਜੀ। ਔਰ ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ। ਇਹ ਚਾਰ ਪੀਸ ਨੇ, ਚਾਰੇ ਤੁਹਾਨੂੰ ਮੈਂ ਪੀਸ ਖੋਲ ਕੇ ਦਿਖਾਊਂਗਾ। ਖੂਬਸੂਰਤ ਪੀਸ ਹੈ, ਦੋ ਦੋ ਡਿਜ਼ਾਈਨ ਨੇ ਜੀ, ਦੋ ਦੋ ਕਲਰ ਨੇ। ਆ ਲਓ ਗ੍ਰੇ ਕਲਰ ਜੀ, ਪੀਸ ਚੈੱਕ ਕਰੋ ਜੀ, ਕਢਾਈ ਵਾਲਾ ਪੀਸ ਹੈ, ਇੱਕ ਹਜ਼ਾਰ ਪਚਾਨਵੇਂ ਰੁਪਏ ਦੇ। ਆ ਲਓ ਜੀ ਬਾਟਮ ਤੇ ਨਾਲ ਵਿਸਕੋਸ ਮਸਲੀਨ ਦਾ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ। ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਸਿਰਫ ਇੱਕ ਹਜ਼ਾਰ ਪਚਾਨਵੇਂ ਰੁਪਏ ਜੀ। ਇੱਕ ਡਿਜ਼ਾਈਨ ਤੁਹਾਨੂੰ ਆ ਮਿਲੂਗਾ ਜੀ, ਇਹ ਚ ਦੋ ਕਲਰ ਇਹਦੇ ਚ ਨੇ। ਕਿਆ ਬਾਤ ਹੈ, ਪੀਸ ਚੈੱਕ ਕਰੋ, ਇਹ ਵੀ ਵਿਸਕੋਸ ਮਸਲੀਨ ਦਾ ਪੀਸ ਆ। ਕਢਾਈ ਚੈੱਕ ਕਰ ਲਓ ਜਰਾ, ਔਰ ਬ੍ਰਾਂਡਡ ਹੈ ਜੀ, ਧ੍ਰਿਤੀ ਬ੍ਰਾਂਡ ਦੇ ਪੀਸ ਨੇ। ਨਾਲ ਰਿਓਨ ਦੀ ਮਿਲੂਗੀ ਜੀ ਬਾਟਮ ਤੇ ਨਾਲ ਖੂਬਸੂਰਤ ਮਿਲੂਗਾ ਜੀ ਦੁਪੱਟਾ। ਰੇਟ ਰਹੂਗਾ ਸਿਰਫ ਇੱਕ ਹਜ਼ਾਰ ਪਚਾਨਵੇਂ, all over India courier free, courier ਦਾ ਪੈਸਾ ਕੋਈ ਨਹੀਂ ਜੀ। ਦੇਖੋ ਦੁਪੱਟਾ, ਕਿੰਨਾ ਪਿਆਰਾ ਦੁਪੱਟਾ ਬਣਿਆ, ਪੂਰਾ ਲੰਬਾ ਚੌੜਾ ਦੁਪੱਟਾ। ਇੱਕ ਆ ਹੌਟ ਪਿੰਕ ਸ਼ੇਡ ਹੈ ਜੀ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਸਿਰਫ ਇੱਕ ਹਜ਼ਾਰ ਪਚਾਨਵੇਂ ਰੁਪਏ ਜੀ। ਕਿਆ ਬਾਤ ਹੈ, Courier Free. ਬਹੁਤ ਵਧੀਆ ਸੂਟ ਨੇ ਸਾਰੇ ਦਾ, ਬ੍ਰਾਂਡ ਲੱਗਿਆ ਜੀ ਨਾਲ, ਧ੍ਰਿਤੀ ਬ੍ਰਾਂਡ ਦੇ ਪੀਸ ਨੇ। ਬਾਟਮ ਤੇ ਨਾਲ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਰੇਟ ਰਹੂਗਾ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ, ਆਲ ਓਵਰ ਇੰਡੀਆ ਕੋਰੀਅਰ ਰਹੂਗਾ ਜੀ ਫ੍ਰੀ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਆਪਾਂ ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।